ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਜੀ। ਨਾਭਾ ਸ਼ਹਿਰ ਦੇ ਵਿੱਚ ਤੁਲੀ ਪਰਿਵਾਰ ਜਿਹੜਾ ਬਹੁਤ ਵੱਡਾ ਨਾਂ ਹੈ ਔਰ ਜਿਹੜਾ ਰਾਜਨੀਤੀ ਦੇ ਵਿੱਚ ਸ਼ੁਰੂ ਤੋਂ ਸਰਗਰਮ ਰਿਹਾ, ਜੋਗਿੰਦਰ ਤੁਲੀ ਸਾਹਿਬ, ਇਹਨਾਂ ਦੀ ਪਤਨੀ ਊਸ਼ਾ ਤੁਲੀ ਜੀ ਤੇ ਲੋਕ ਰਾਜ ਜੀ ਜਿਹੜੇ ਕਿ ਸਾਬਕਾ ਐਮਸੀ ਨੇ, ਤਿੰਨ ਜਣੇ ਕਿ ਇਹ ਵੀ ਐਮਸੀ ਨੇ ਸਾਬਕਾ, ਇਹ ਵੀ ਸਾਬਕਾ ਐਮਸੀ ਨੇ, ਇਹ ਵੀ ਸਾਬਕਾ ਐਮਸੀ ਨੇ।
ਇਹ ਵੀ ਐਮਸੀ ਨੇ ਸਾਡੇ।
ਹਾਂਜੀ, ਇਹ ਸਾਰਿਆਂ ਦੀ ਜੜ ਨੇ ਜੀ ਸਾਡੇ ਬਾਪੂ ਜੀ, ਇਹਨਾਂ ਦੇ ਵੱਡੇ ਭਰਾ ਤੁਲੀ ਸਾਹਿਬ ਤੇ ਸਾਰਾ ਪਰਿਵਾਰ ਜਿਹੜਾ ਹੈ ਜੀ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਸ਼ਾਮਲ ਹੋਇਆ। ਮੈਂ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਇਹਨਾਂ ਦਾ ਸਵਾਗਤ ਕਰਦਾ ਔਰ ਭਰੋਸਾ ਦਿਵਾਉਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਇਹ ਨਹੀਂ ਕਿ ਇਲੈਕਸ਼ਨ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜ਼ਰੂਰ ਜ਼ਿੰਮੇਵਾਰੀ ਦਿੱਤੀ ਜਾਏਗੀ ਤਾਂ ਕਿ ਨਾਭੇ ਦੇ ਲੋਕਾਂ ਦੀ ਸੇਵਾ ਕਰ ਸਕਣ। ਅੱਜ ਦੂਜੀ ਜੁਆਇਨਿੰਗ ਹੈ ਜੀ। ਇਸ ਤੋਂ ਪਹਿਲਾਂ ਪਿੰਡ ਢਿੱਲੋਵਾਲ ਦੀ ਜੁਆਇਨਿੰਗ ਸੀਗੀ, ਹੁਣ ਇੱਥੇ ਜੁਆਇਨਿੰਗ ਹੈ ਜੀ ਔਰ ਲਗਾਤਾਰ ਡੇਲੀ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਲਗਾਤਾਰ ਜੁਆਇਨਿੰਗ ਹੋ ਰਹੀਆਂ ਨੇ। ਪੁੱਡਾ ਦੇ ਵਿੱਚ ਵੀ ਇਸ ਤੋਂ ਪਹਿਲਾਂ ਇੱਕ ਪ੍ਰੋਗਰਾਮ ਕਰਕੇ ਆਏ ਹਾਂ, ਉੱਥੇ ਵੀ ਜੁਆਇਨਿੰਗ ਹੋਈ ਹੈ ਜੀ। ਕਾਂਗਰਸ ਨੂੰ ਛੱਡ ਕੇ, ਅਕਾਲੀ ਦਲ ਨੂੰ ਛੱਡ ਕੇ, ਬੀਜੇਪੀ ਨੂੰ ਛੱਡ ਕੇ ਬਹੁਤ ਸਾਰੇ ਲੋਕ ਜਿਹੜੇ ਆ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਆ। ਸ਼ਾਮਲ ਕਿਉਂ ਹੋ ਰਹੇ ਆ? Right now the question is, ਸ਼ਾਮਲ ਕਿਉਂ ਹੋ ਰਹੇ ਆ? 2 ਸਾਲ ਆਮ ਆਦਮੀ ਪਾਰਟੀ ਦੀ ਕਾਰਜਕਾਰੀ, ਚਾਹੇ ਉਹ 600 ਬਿੱਲ ਮੁਫਤ ਬਿਜਲੀ ਦੇਣ ਦੀ ਗੱਲ ਹੈ, ਚਾਹੇ ਉਹ ਐਮਐਨਏ ਸਕੂਲਾਂ ਦੀ ਗੱਲ ਹੈ, ਚਾਹੇ ਹਸਪਤਾਲਾਂ ਦੇ ਮੁਫਤ ਇਲਾਜ ਦੇਣ ਦੀ ਗੱਲ ਹੈ, ਚਾਹੇ ਉਹ ਜਿਹੜਾ ਨਾਭਾ ਸ਼ਹਿਰ ਦੇ ਵਿੱਚ ਨਾਭਾ ਕੂੜਾ ਮੁਕਤ ਹੋ ਗਿਆ ਇਹਦੀ ਗੱਲ ਹੈ ਜੀ, ਤੇ ਨਾਭਾ ਸ਼ਹਿਰ ਦੀ ਡਿਵੈਲਪਮੈਂਟ ਦੀ ਗੱਲ ਹੈ, ਭਗਵੰਤ ਮਾਨ ਸਾਹਿਬ ਦੀ ਕਾਰਜਸ਼ੈਲੀ, ਉਹ ਸਾਰੀ ਚੀਜ਼ਾਂ ਤੋਂ ਖੁਸ਼ ਹੋ ਕੇ ਜਿਹੜੇ ਆ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਸ਼ਾਮਲ ਹੋ ਰਹੇ ਆਮ ਆਦਮੀ ਪਾਰਟੀ ਦੇ ਵਿੱਚ। ਮੈਂ ਸਭ ਦਾ ਸਵਾਗਤ ਕਰਦਾ ਔਰ ਵਿਸ਼ਵਾਸ ਦਿਵਾਉਣਾ ਤੁਹਾਡਾ ਮਾਨ ਸਤਿਕਾਰ ਪੂਰਾ ਹੋਏਗਾ ਔਰ ਆਪਾਂ ਸਾਰੇ ਮਿਲ ਕੇ ਨਾਭਾ ਸ਼ਹਿਰ ਲਈ ਕੰਮ ਕਰੀਏ ਔਰ ਨਾਭਾ ਸ਼ਹਿਰ ਨੂੰ ਆਪਾਂ ਸਮਾਰਟ ਸਿਟੀ ਬਣਾਉਣਾ ਹੈ ਜੀ, ਉਹਦੇ ਲਈ ਇਹਨਾਂ ਦਾ ਸਹਿਯੋਗ ਚਾਹੀਦਾ ਹੈ।
ਅਸੀਂ ਜਿਸ ਵੇਲੇ ਵੀ ਗਏ ਹਾਂ, ਜਿਸ ਵੇਲੇ ਵੀ ਗਏ ਹਾਂ, ਦੇਵ ਮਾਨ ਜੀ ਨੇ ਸਾਡੇ ਕੋਲੋਂ ਉੱਠ ਕੇ ਪੈਰੀ ਹੱਥ ਲਾ ਕੇ ਸਾਡਾ ਕੰਮ ਕੀਤਾ ਹੈ। ਇਹ ਨਹੀਂ ਵੀ ਹਾਂ ਵੀ ਤੁਸੀਂ ਇਸ ਤਰ੍ਹਾਂ ਕਰੋ ਜੀ, ਇਸ ਤਰ੍ਹਾਂ ਕਰੋ। ਬਾਕੀ ਦੂਜਾ ਨੰਬਰ ਸਾਡੇ ਬਾਰਡਰ ਗੇਟ ਅਸੀਂ ਲੰਘਦੇ ਸੀ, ਜਿੱਥੇ ਪਹਾੜੀਆ ਸਾਹਿਬ ਦੀ ਦੁਕਾਨ ਹੈ ਜਾਂ ਰੋਲੀ ਦੀ ਦੁਕਾਨ ਹੈ ਡਾਕਟਰ ਦੀ, ਗੰਦ ਦੇ ਨਾਲ ਪੈਰ ਲਿਪੜ ਜਾਂਦੇ ਸੀ, ਜਿਹੜੇ ਕਿ ਸਾਡੇ ਪੱਪੂ ਪੰਕਜ ਜੀ ਨੇ, ਸਾਡੇ ਦੇਵ ਮਾਨ ਜੀ ਨੇ ਚੁਕਵਾਇਆ ਕੂੜਾ ਉੱਥੋਂ। ਮੈਂ ਨਾ ਕੋਈ ਸ਼ਹਿਰ 'ਚ ਅਗਲਾ ਕਹਿੰਦਾ ਵੀ ਹਾਂ ਵੀ ਕੋਈ ਚੀਜ਼ ਲੱਗ ਰਹੀ ਹੈ, ਇਹ ਨਾਭਾ ਸ਼ਹਿਰ ਲੱਗ ਰਿਹਾ ਵੀ ਨਾਭਾ ਸ਼ਹਿਰ ਹੈਗਾ ਜੀ। ਬਾਕੀ ਇਹਨਾਂ ਦੇ ਕੰਮ ਤੇ ਇਹਨਾਂ ਦਾ ਬੋਲ ਬਾਣੀ ਕੋਈ ਦਸ ਨੰਗੇ ਪੈਰੀ ਤੁਰ ਪੈਂਦੇ ਨੇ ਜੀ, ਮੂੰਹ ਦੀ ਲੰਗਾਓ ਚਲੋ ਜੀ।
ਕਾਰਜ ਪ੍ਰਣਾਲੀ ਬਹੁਤ ਵਧੀਆ ਹੈ। ਉਹਨਾਂ ਕੰਮਕਾਰ ਕਰਨ ਦਾ ਬਹੁਤ ਵਧੀਆ ਤਰੀਕਾ ਹੈ ਜੀ। ਕਦੇ ਕੂੜਾ ਮੁਕਤ ਹੋਇਆ ਹੀ ਨਹੀਂ ਸੀਗਾ। ਜੋ ਇਹਨਾਂ ਨੇ ਕੰਮ ਕੀਤਾ, ਜੋ 600 ਯੂਨਿਟ ਮਾਫ ਕੀਤਾ ਹੈ, ਕਦੇ ਅੱਜ ਤੱਕ ਨਹੀਂ ਹੋਇਆ। ਹੋਰ ਕਈ ਕੰਮ ਨੇ ਜੋ ਬਿਲਕੁਲ ਦੇਖਣ ਵਾਲੇ ਯੋਗ ਨੇ ਵੀ ਇਹਨਾਂ ਦਾ। ਜਦ ਦੇ ਮਾਨ ਸਾਹਿਬ ਆਏ ਨੇ, ਬਹੁਤ ਵਧੀਆ ਕੰਮ ਹੋ ਰਿਹਾ।
ਪਹਿਲਾਂ ਵਾਲਾ ਸਮਾਂ ਨਾਲੋਂ ਹੁਣ ਤੁਹਾਨੂੰ ਵਧੀਆ ਲੱਗਦਾ?
ਜ਼ਿਆਦਾ ਵਧੀਆ ਲੱਗ ਰਿਹਾ ਜੀ, ਆਪਣੇ ਆਪ ਬਹੁਤ ਵਧੀਆ। ਦੇਵ ਸਿੰਘ ਮਾਨ ਸਾਹਿਬ ਦਾ ਬਹੁਤ ਵਧੀਆ ਡੀਲਿੰਗ, ਜੋ ਵੀ ਕਿਤੇ ਜਾਂਦੇ ਆ, ਮਿਲਦੇ ਨੇ, ਬਹੁਤ ਵਧੀਆ ਢੰਗ ਨਾਲ।
ਅਸੀਂ ਸਾਰੇ ਬਹੁਤ ਹੀ ਜ਼ਿਆਦਾ ਖੁਸ਼ ਹਾਂ ਜੋ ਦੇਵ ਮਾਨ ਜੀ ਸ਼ਹਿਰ ਦੇ ਵਿੱਚ, ਜੋ ਵੀ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ, ਕੋਨੇ ਤੋਂ ਕੋਨੇ ਦੇ ਵਿੱਚ ਇਹਨਾਂ ਦਾ ਅੱਜ ਸਤਿਕਾਰ ਹੋ ਰਿਹਾ ਹੈ। ਉਹ ਅਸੀਂ ਇਹਨਾਂ ਦੇ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਹਾਂ ਤੇ ਅਸੀਂ ਸਾਡੀ ਜਿਹੜੇ ਪੁਰਜ਼ੋਰ ਅਪੀਲ ਸੀ, ਜਿਹੜੇ ਅੱਜ ਜੋਗਿੰਦਰਪਾਲ ਜੀ ਤੁਲੀ ਜੀ ਨੂੰ ਅਸੀਂ ਇੱਧਰ ਸ਼ਾਮਲ ਕੀਤਾ ਹੈ, ਤੇ ਸਾਨੂੰ ਇਸ ਚੀਜ਼ ਦੀ ਹੋਰ ਵੀ ਬਹੁਤ ਜ਼ਿਆਦਾ ਵਧਾਈ ਹੋਈ ਹੈ ਕਿ ਪਾਰਟੀ ਬਹੁਤ ਚੌਗਣੇ ਉਹਨਾਂ ਤੇ ਜਾ ਰਹੀ ਹੈ।
ਮੈਨੂੰ ਬਹੁਤ ਖੁਸ਼ੀ ਹੈ ਅੱਜ ਆਮ ਆਦਮੀ ਪਾਰਟੀ ਵੱਲੋਂ। ਦੇਖੋ, ਮੈਂ ਤਾਂ ਹਮੇਸ਼ਾ ਹਰ ਸਟੇਜ ਤੇ ਇਹਨਾਂ ਨੂੰ ਇੱਕ ਅਹੁਦਾ ਦਿੱਤਾ ਹੈ ਕਿ ਇਹ ਮੇਰੇ ਸਿਆਸੀ ਉਸਤਾਦ ਨੇ, ਕਿਉਂਕਿ ਅਸਲ ਦੇ ਵਿੱਚ ਆਮ ਆਦਮੀ ਪਾਰਟੀ ਜਿਨ੍ਹਾਂ ਲੋਕਾਂ ਲਈ ਬਣੀ ਹੈ, ਬੇਸ਼ੱਕ ਪਾਰਟੀ ਬਣੇ ਨੂੰ ਅਜੇ 10 ਸਾਲ ਹੋਏ ਨੇ, ਪਰ ਆਮ ਆਦਮੀ ਤੁੱਲੀ ਸਾਹਿਬ ਵਰਗੇ ਨਾਭੇ ਦੇ ਵਿੱਚ 25-30 ਸਾਲ ਤੋਂ ਸਿਆਸਤ ਕਰ ਰਹੇ ਨੇ ਤੇ ਲੋਕਾਂ ਦੀ ਸੇਵਾ ਕਰ ਰਹੇ ਨੇ। ਪਿਓਰ ਆਮ ਆਦਮੀ ਦਾ ਜੇ ਨਾਭੇ ਚ ਅਵਾਰਡ ਦਿੱਤਾ ਜਾਵੇ ਤਾਂ ਤੁੱਲੀ ਸਾਹਿਬ ਨੂੰ ਦਿੱਤਾ ਜਾਵੇ।
ਵੈਰੀ
ਵੀ ਜਿਹੜੀ ਨਵੀਂ ਜਨਰੇਸ਼ਨ ਆਉਣ ਵਾਲੇ ਟਾਈਮ ਦੇ ਵਿੱਚ ਐਮਸੀ ਬਣਨਾ ਚਾਹੁੰਦੀ ਹੈ ਜਾਂ ਇਸ ਲਾਈਨ 'ਚ ਆਉਣਾ ਚਾਹੁੰਦੀ ਹੈ, ਤਾਂ ਉਹ ਤੁੱਲੀ ਸਾਹਿਬ ਕੋਲ ਘੰਟਾ ਜ਼ਰੂਰ ਲਾ ਕੇ ਜਾਓ। ਉਹਨਾਂ ਨੂੰ ਪੈਸੇ ਖਰਚਣ ਦੀ ਲੋੜ ਨਹੀਂ ਹੈਗੀ, ਬਿਨਾਂ ਪੈਸੇ ਤੋਂ ਜੇ ਇਲੈਕਸ਼ਨ ਜਿਤਾ ਸਕਦਾ ਤਾਂ ਸਿਰਫ ਨਾਭੇ 'ਚ ਤੁੱਲੀ ਐਮਸੀ ਜਿਤਾ ਸਕਦਾ।
ਕੀ ਬਾਤ ਹੈ।
ਮੈਂ ਇਹਨਾਂ ਦੇ ਉਹਦੇ ਤੇ ਚੱਲਿਆ, ਮੇਰੇ ਵੀ ਇਲੈਕਸ਼ਨ 'ਚ, ਦੋਨਾਂ ਇਲੈਕਸ਼ਨਾਂ 'ਚ ਪੈਸੇ ਨਹੀਂ ਲੱਗੇ। ਪੈਸੇ ਲੋਕਾਂ ਦੀ ਸੇਵਾ ਲਈ ਲਾ ਦਿਓ, ਦਾਰੂ, ਨਸ਼ੇ ਪੱਤੇ ਇਹਨਾਂ ਚੀਜ਼ਾਂ ਤੇ ਲਾਉਣੇ ਬੰਦ ਕਰੋ। ਲੋਕ ਤਿਆਰ ਬੈਠੇ ਨੇ ਵੋਟ ਪਾਉਣ ਲਈ। ਜਿਹੜੇ ਕਹਿੰਦੇ ਨੇ ਕਿ ਦਾਰੂ ਨਾਲ ਵੋਟ ਪੈਂਦੀ ਹੈ, ਅਸੀਂ ਸਾਖਸ਼ਾਤ ਉਦਾਹਰਨਾਂ ਤੁੱਲੀ ਸਾਹਿਬ ਤੇ ਅਸੀਂ ਵੀ ਦਾਰੂ ਨਾਲ 1 ਰੁਪਏ ਦੀ ਵੋਟ ਨਹੀਂ ਪੈਂਦੀ। ਤੁਸੀਂ ਕੰਮ ਕਰੋ, ਲੋਕ ਕੰਮ ਚਾਹੁੰਦੇ ਨੇ।